ਕਿਸਾਨ ਵੀਰੋ ਸਤ ਸ੍ਰੀਕਾਲ ਸਵਾਗਤ ਹੈ ਤੁਹਾਡਾ ਸੁਖਰਾਜ ਡੇਰੀ ਫਾਰਮਿੰਗ ਦੇ ਵਿੱਚ ਕਿਸਾਨ ਵੀਰੋ ਅੱਜ ਦੀ ਵੀਡੀਓ ਪੈਂਡ ਖੋਖਰ ਜ਼ਿਲ੍ਹਾ ਦੇ ਤਹਿਸੀਲ ਇਸ ਪੈਂਡ ਨੂੰ ਸ਼੍ਰੀ ਮਕਸਰ ਸਾਹਿਬ ਪੈ ਜਾਂਦਾ ਤੇ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ ਤੇ ਨਾਲ ਨਾਲ ਦੋਸਤੋ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਦੂਜਾ ਸੂਆ ਬਹੁਤ ਹੀ ਟੌਪ ਕਲਾਸ ਪਿਓਰ ਮੋਹਰਾ ਨਸਲ ਦੀ ਗੱਬਣਾ ਝੋਟੀ ਵਕਾਊਆ ਪ੍ਰੋਪਰ ਰਿਕਾਰਡ ਬਾਈ ਜੀ ਹਰਣਾ ਨੇ ਸਾਹਮਣੇ ਰੱਖਿਆ ਜਿਹੜੇ ਵੀਰ ਇਸ ਚੈਨਲ ਤੇ ਨਵੇਂ ਜੁੜਿਆ ਉਹਨਾਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨਮਾਨ ਲਗਾ ਕੇ ਤੁਸੀਂ ਅਜੇ ਚੰਗੇ ਪਸ਼ੂਆਂ ਦੀ ਖਰੀਦਾਰੀ ਉਹ ਜਿਹੜੀ ਕਰ ਸਕੋ ਸੋ ਦੋਸਤੋ ਲੈਨੇ ਆਂ ਡਿਟੇਲ ਤੇ ਕਰਦੇ ਆਂ ਤੁਹਾਡੇ ਨਾਲ ਸਾਜੀ ਆਓ ਜੀ ਬਾਈ ਹਾਂਜੀ ਬਾਈ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਜੀ ਬਾਈ ਜੀ ਆਪਣਾ ਨਾਮ ਦੱਸਿਓ ਜੀ ਜਸਕਰਨ ਸਿੰਘ ਆ ਜੀ ਜਸਕਰਨ ਜਸਕਰਨ ਵੀਰੇ ਆਪਣਾ ਮੋਬਾਈਲ ਨੰਬਰ ਦੱਸ ਦਿਓ 62832 62832 23803 23803 ਤੇ ਬਾਈ ਆਪਣੇ ਪਿੰਡ ਦੀ ਲੋਕੇਸ਼ਨ ਦੱਸ ਦਿਓ ਪਿੰਡ ਖੋਖਰਾ ਜੀ ਜ਼ਿਲ੍ਹਾ ਮਕਸਦ ਸ੍ਰੀ ਮਕਸਦ ਸਾਹਿਬ ਠੀਕ ਹੈ ਤਹਿਸੀਲ ਵੀ ਸ੍ਰੀ ਮਕਸਦ ਸਾਹਿਬ ਠੀਕ ਹੈ ਜੀ ਤੇ ਆਪਣਾ ਘਰ ਦੱਸ ਦਿਓ ਕਿੱਥੇ ਰਹਿ ਜਾਂਦਾ ਘਰ ਆਪਣਾ ਅਸਰਾਏ ਨਾ ਰੋਡ ਤੋਂ ਜਦੋਂ ਆਪਾਂ ਕੋਖਰਨ ਵਈਏ ਵਿਚਾਲੇ ਟਾਣੀਏ ਟਾਣੀ ਤੇ ਰਹੀ ਹਾਂਜੀ ਤੇ ਬਾਈ ਇਹ ਕਿੰਨਾ ਸੂਆ ਚੋਟੀ ਇਹ ਦੂਜਾ ਸੂਆ ਸੂਗੀ ਦੂਜਾ ਸੂਆ ਸੂਗੀ ਤੇ ਕਿੰਨੇ ਦਿਨ ਲੈਂਦੀ ਹੈ ਜੀ ਇਹ denn ਇਹ ਲੈ ਜੂਗੀ 5-6 ਦਿਨ ਜੀ 5-6 ਦਿਨ ਤੇ ਕੀ ਦੁੱਧ ਰਿਕਾਰਡ ਆ ਬਾਈ ਇਹਦਾ ਦੁੱਧ ਜੀ ਪਹਿਲੇ ਸੂਏ ਨੇ 13.5 ਕਿਲੋ ਪੌਣੇ 14 ਕਿਲੋ ਦੁੱਧ ਦਈ ਵਾਹ ਜੀ ਤੇ ਕਿਹੜੇ ਸੀਮੰਦੀ ਆਪ ਆ ਇਹ 1470 ਦਾ ਰਾਸ ਦੀ ਝੋਟੀ ਹੈ 1470 10 ਦੀ ਆਪ ਆ ਤੇ ਲੱਗਿਆ ਅੱਗੇ ਕਿਹੜਾ ਜੀ ਇਹਦੇ ਕਿਹਾ ਜੀ ਲਖ ਸਿੰਘ ਡੇਰੀ ਫਾਰਮ ਦਾ ਹੈ ਕਿਹੜਾ ਜੀ ਕੋਈ ਨੂਰੀ ਕੋਈ ਨੂਰ ਦਾ ਵਾਹ ਜੀ ਵਾਹ ਕੀ ਬਾਤ ਹੈ ਦੋਸਤੋ ਬਹੁਤ ਵਧੀਆ ਸੀਮਨ ਦੀ ਆਪ ਆ ਤੇ ਅੱਗੇ ਸੀਮਨ ਬਹੁਤ ਚੰਗਾ ਲੱਗਿਆ ਤੇ ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ ਗੋਲ ਸਿੰਘ ਦੀ ਆ ਜੈਡ ਬਲੈਕ ਆ ਝੋਟੀ ਦੇ ਵਾਲ ਇੱਕ ਅੱਧਾ ਭਵੇਂ ਪੂਛ ਦੇ ਵਿੱਚ ਚਿੱਟਾ ਹੋਵੇ ਨਹੀਂ ਤਾਂ ਬਿਲਕੁਲ ਕਾਲੇ ਰੰਗ ਦੀ ਆ ਥਣ ਤੁਹਾਨੂੰ ਨੇੜੇ ਕਰਕੇ ਦਿਖਾ ਦਿੰਨੇ ਆ ਦੋਸਤੋ ਦੇਖ ਸਕਦੇ ਹੋ ਦੋਨਾਂ ਪਾਸਿਆਂ ਤੋਂ ਥਣਾ ਦਾ ਗਾਇਬ ਸੈਜ ਬਹੁਤ ਹੀ ਸ਼ਾਨਦਾਰ ਆ ਤੇ ਹਫਤਾ ਦੱਸ ਦੇਣੇ ਨੇ ਸੂਣ ਚ ਲਾਇਆ ਜਾਣੇ ਆ ਦੋਸਤੋ ਉਸ ਟਰੰਗ ਨਾਲ ਤੁਸੀਂ ਇਹਨੂੰ ਜੱਜਮੈਂਟ ਕਰ ਲਿਆ ਉਸ ਦੇ ਵਿੱਚ ਇਹਨੇ ਚਾਰ ਕਵਾਲ ਥੱਲੇ ਚਿੱਟੇ ਆ ਤੇ ਜਡਬਲ ਐ ਇੱਕ ਹੀ ਸਮਝੋ ਦੇਖ ਸਕਦੇ ਹੋ ਤੁਸੀਂ ਬਹੁਤ ਸ਼ਾਨਦਾਰ ਹਵਾਨਾ ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾ ਦਈਏ ਬਸ ਲੌਬੀ ਸਜਣੋ ਦੋਨਾਂ ਪਾਸਿਆਂ ਤੋਂ ਥਾਣਾ ਦਾ ਸੇਮ ਸਾਈਜ਼ ਆ ਲੌਬੀ ਸਜਣੋ ਦੋਨਾਂ ਪਾਸਿਆਂ ਤੋਂ ਸੇਮ ਸਾਈਜ਼ ਆ ਥਾਣਾ ਦਾ ਬਹੁਤ ਸ਼ਾਨਦਾਰ ਲੱਗਿਆ ਵਿਥ ਵੀ ਚੰਗੀ ਆ ਤੇ ਸਾਈਜ਼ ਵੀ ਚੰਗਾ ਪੈਠਪੁੜਾ ਦੋਸਤੋ ਦੇਖ ਸਕਦੇ ਆ ਬਹੁਤ ਚੌੜਾ ਵੇਲ ਵੀ ਚੰਗੀ ਆ ਦੋਸਤੋ ਤੇ ਕੱਦਗਾਠ ਬਹੁਤ ਵੱਡਾ ਹੈ ਤੋੜ ਕੇ ਤੁਹਾਨੂੰ ਇਹਨੂੰ ਦਿਖਾ ਦੋ। ਸ਼ਨਾ ਹੋਈ। ਉਹ ਸ਼ਾਨਦਾਰ ਝੋਟੀ ਆ ਕੇ ਤੁਸੀਂ ਦੇਖੋਗੇ ਤੁਹਾਡੇ ਪਸੰਦ ਆਊਗੀ। ਚੰਗੇ ਸੀਮੰਦੀ ਆ ਦੋਸਤੋ ਤੇ ਚੰਗਾ ਹੀ ਸੀਮੰ ਅੱਗੇ ਦੇ ਲੱਗਿਆ। ਸਿੱਧਾ ਤੁਰਿਆ ਜਾਲ ਭਾਈ ਲਓ ਵੀ ਸਜਣੋ ਤੁਰਦੀ ਤੁਰ ਤੁਹਾਨੂੰ ਸਾਰੀ ਜੱਜਮੈਂਟ ਇਹਦੀ ਆ ਜਾਣੀ ਹੈ ਸ਼ਾਨਦਾਰ ਝੋਟੀ ਆ ਦੋਸਤੋ ਆਪ 1470 ਦੱਸਦੀ ਹੈ ਹਾਂਜੀ ਤੇ ਅੱਗੇ ਕੋਈ ਨੂਰ ਸੀਮਣ ਤੋਂ ਇਹ ਗੱਬਣਾ ਦੁੱਧ ਪਹਿਲੇ ਸੂਏ 13.5 14 ਕਿਲੋ ਦਿੱਤਾ ਤੇ ਹਫਤਾ ਸੂਣ ਚ ਬਾਕੀ ਆ ਕੱਦ ਕਾਠ ਬਹੁਤ ਆ ਗੋਲ ਸਿੰਘ ਦੀ ਆ ਪੱਠਪੋੜਾ ਚੰਗਾ हां जी भाई जी ਕੀ ਮੁੱਲ ਰੱਖਿਆ ਇਹਦਾ ਜੀ ਮੁੱਲ ਫੋਨ ਤੇ ਕਰ ਲਾਂਗੇ ਜੀ ਠੀਕ ਆ ਲਓ ਵੀ ਸਜਣੋ ਜਿਸ ਵੀ ਕਿਸੇ ਵੀਰ ਨੂੰ ਇਹ ਝੋਟੀ ਪਸੰਦ ਆ ਤਾਂ ਦੂਜੇ ਸੂਏ ਸੂਈ ਆ ਮੁੱਲ ਫੋਨ ਤੇ ਹੋ ਜਾਣਾ ਨੰਬਰ ਬਾਈ ਦਾ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ ਇਸ ਨੰਬਰ ਤੇ ਤੁਸੀਂ ਬਾਈ ਜੀ ਹਰਣਾ ਨਾਲ ਸੰਪਰਕ ਕਰਕੇ ਸੌਦਾ ਕਰ ਸਕਦੇ ਆ ਆਪਦੀ ਤਸੱਲੀ ਕਰ ਸਕਦੇ ਹੋ ਦੋਸਤੋ ਘਰੇ ਆ ਕੇ ਵੀ ਤੁਸੀਂ ਚੈੱਕ ਪਾਸ ਕਰਕੇ ਸੌਦਾ ਕਰ ਸਕਦੇ ਆ ਵੈਸੇ ਜਿੰਨੀ ਵਿਖਾਈ ਆ ਦੋਸਤੋ ਬਿਲਕੁਲ ਓਰੀਜਨਲ ਤਰੀਕੇ ਨਾਲ ਵਿਖਾਈ ਆ ਜੈਨੂਇਨ ਤਰੀਕੇ ਨਾਲ ਵਿਖਾਈ ਆ ਦੋਸਤੋ ਤੇ ਸਾਡਾ ਇਸ ਤਰ੍ਹਾਂ ਦੀ ਵੀਡੀਓ ਲਈ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ ਹੈ। ਇਸ ਤਰ੍ਹਾਂ ਦੀ ਵੀਡੀਓ ਲਈ ਸਾਡੇ ਨਾਲ ਤੁਸੀਂ ਹੇਠਲੇ ਨੰਬਰ ਤੇ ਸੰਪਰਕ ਕਰ ਸਕਦੇ ਆ। ਵੀਡੀਓ ਕਿਦਾਂ ਦੀ ਲੱਗੀ ਦੋਸਤੋ? ਕਮੈਂਟ ਕਰਕੇ ਦੱਸਿਓ ਤੇ ਜਲਦੀ ਮਿਲਦੇ ਆ ਦੋਸਤੋ ਯਹੀ ਨਵੇਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ-ਬਹੁਤ ਧੰਨਵਾਦ।